ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ ਜੀ। ਤੁਹਾਡਾ ਸਵਾਗਤ ਕਰਦੇ ਹਾਂ ਤੁਹਾਡਾ ਇੱਕ ਹੋਰ ਨਵੇਂ ਬਲੌਗ ਦੇ ਵੀਡੀਓ ਦੇ ਵਿੱਚ। ਤੇ ਮਸ਼ੀਨ ਆਪਣੀ ਰਿਪੇਅਰ ਕਰਨ ਲੱਗੇ ਹੋਏ ਆ। ਅੱਜ ਮੀਂਹ ਬਹੁਤ ਪਿਆ ਯਾਰ। ਪਹਿਲਾਂ ਯਾਰ ਮੈਂ ਮਸ਼ੀਨ ਹੋਏ ਖਾਸੇ ਦਿਨ ਰਿਪੇਅਰ ਕਰਦਾ ਨੂੰ, ਘੱਟੋ ਘੱਟ ਹੋ ਗਏ ਇੱਕ ਦੋ ਤਿੰਨ ਦਿਨ ਹੋ ਗਏ ਯਾਰ। ਪਹਿਲਾਂ ਅਸੀਂ ਮੈਂ ਆਲੂਆਂ 'ਚ ਬੀਜੀ ਸੀ, ਇਹ ਵੀ ਬਲੌਗ ਦੇਖਿਆ, ਤੇ ਫਿਰ ਆਪਾਂ ਵਿਆਹ 'ਚ ਬੀਜੀ ਹੋਏ, ਆਪਣੇ ਚਾਚੀ ਦਾ ਵਿਆਹ ਸੀ, ਉਹਦੇ ਕਰਕੇ ਸੌਰੀ ਆਪਾਂ ਨਹੀਂ ਬਲੌਗ ਬਣਾ ਕੇ ਮੰਨਦੇ ਚੱਲ ਆਪਾਂ। ਤੇ ਅੱਜ ਆਪਾਂ ਮਸ਼ੀਨ ਰਿਪੇਅਰ ਕਰਨ ਲੱਗੇ ਆ। ਮੈਨੂੰ ਚੱਲੀ ਜਾਂਦੀ ਰਿਪੇਅਰ ਲੱਗੇ ਕਰਨ। ਫੀਡਰ ਮੂਹਰੇ ਖੋਲਿਆ ਪਿਆ ਸਾਰਾ, ਫੱਟੀਆਂ ਫੁੱਟੀਆਂ ਕੱਢਤੀਆਂ ਬਾਹਰ। ਤੇ ਅੱਜ ਆਪਾਂ ਲੱਗਿਆ ਡਰਮ ਬੰਨਣ। ਹਾਂਜੀ, ਕੀ ਹਾਲ ਚਾਲ ਹੈ ਜੀ? ਠੀਕ ਠਾਕ?
ਵਧੀਆ ਵਧੀਆ ਜੀ, ਵਧੀਆ, ਠੀਕ ਹੈ।
ਅੱਜ ਦੱਸਾਂਗੇ ਡਰਮ ਆਪਾਂ ਕਿਵੇਂ ਬੰਨੀ ਦਾ ਹੁੰਦਾਗਾ, ਠੀਕ ਆ? ਆ ਦੱਸਾਂਗੇ ਡਰਮ ਬੰਨੀ ਦਾ ਕਿਵੇਂ, ਤੇ ਸਾਈਡਾਂ ਬੰਨਣਗੇ ਹੁਣ, ਠੀਕ ਹੈ? ਸਾਫ ਸੂਫ ਕਰ ਦਈਏ। ਤੇ ਚੇਂਜਰ ਅੱਜ ਕੱਸਤਾ ਆਪਾਂ ਸਾਈਡਾਂ ਨਾਲ ਖੋਲ ਵਿੱਚ ਖੋਲ ਕੇ ਸਾਫ ਸਾਫ ਸੂਫ ਕਰਕੇ, ਤੇ ਟਾਇਰ ਖੋਲੇ ਹੋਏ ਸੀ।
ਬਸ ਸਾਈਡਾਂ ਬਸ ਮੈਂ ਕਿਹਾ ਸਾਈਡਾਂ ਬੰਨਤੀਆਂ।
ਕਿਵੇਂ? ਕਿੰਨੇ ਕਿੰਨੇ? ਦੋ ਦੋ ਉਂਗਲਾਂ।
ਬਸ ਉਸ ਉਸ ਹਿਸਾਬ ਨਾਲ ਐਂ ਕਰਕੇ ਐ ਮਿਲ ਲਿਆ ਆਪਾਂ ਤੇ ਇੰਨੇ ਇੰਨਾ ਇਧਰੋਂ ਆ ਗਿਆ।
ਠੀਕ ਆ। ਇਹ
ਆ ਚੱਕ, ਇੰਨਾ ਇਧਰੋਂ ਆ ਗਿਆ।
ਪੂਰਾ ਪੂਰਾ ਹੀ ਆ। ਹੂੰ
ਜਮਾ ਪੂਰਾ ਪੂਰਾ ਸਾਈਡਾਂ ਬੰਨਤੀਆਂ ਆਪਾਂ ਇੱਥੋਂ ਐ ਕਰਕੇ।
ਸਾਈਡਾਂ ਬੰਨੇਗੇ ਆਪਣੀਆਂ। ਹੂੰ।
ਬਸ ਰਹਿ ਗਈ ਬਾਸਕਟ ਸੈੱਟ ਕਰਨ ਵਾਲੀ।
ਕਿੰਨਾ ਨੰਬਰ? ਤੇਰਾ ਨੰਬਰ ਤੇਰਾ ਨੰਬਰ ਸੈੱਟ ਕਰ ਰਹੇ ਆ।
ਬਾਸਕਟ ਬੰਨਾਂਗੇ ਮੂਹਰੋਂ ਤੇਰਾਂ ਤੇ, ਮਗਰੋਂ ਦਸ ਤੇ, ਦਸ ਦੇ ਚੂੜੀ ਤੇ,
ਠੀਕ ਆ। ਮਗਰ ਦਸ ਤੇ, ਮੂਹਰੋਂ ਤੇਰਾਂ ਨੰਬਰ ਨਟ ਤੇ। ਠੀਕ ਆ।
ਦਸ ਦੀ ਚੂੜੀ ਤੇ ਮਗਰੋਂ ਬੰਨਾਂਗੇ ਆਪਾਂ।
ਠੀਕ ਆ, ਠੀਕ ਆ। ਮੂਹਰੋਂ ਤੇਰਾਂ ਦੀ ਚੂੜੀ ਤੇ,
ਮੂਹਰੋਂ ਤੇਰਾਂ ਦੇ ਟੋਪੇ ਤੇ ਬੰਨਾਂਗੇ।
ਟੋਪੀ ਤੇ। ਠੀਕ ਆ, ਠੀਕ ਆ, ਠੀਕ ਆ।
ਹਾਂਜੀ, ਜਾਂ ਤੇਰਾਂ ਦੀ ਚੂੜੀ ਉਸ ਹਿਸਾਬ ਨਾਲ ਕਰ
ਬਸ ਜਿੱਦਣ ਇਹਦਾ ਕੰਮ ਹੋ ਗਿਆ, ਬਸ ਉਹ ਖੜੀ ਆ ਉਹ ਵੀ।
ਤੇਰਾਂ ਦੀ ਟੋਪੀ ਤੇ ਬੰਨ ਦਿਆਂਗੇ ਜਾਂ ਦਸ ਦੀ ਚੂ- ਤੇਰਾਂ ਦੀ ਚੂੜੀ ਤੇ ਬੰਨ ਦਿਆਂਗੇ ਮਗਰੋਂ ਬਸ। ਮੂਹਰੋਂ ਟੋਪੀ ਤੇ ਬੰਨ ਦਿਆਂਗੇ, ਮਗਰੋਂ ਚੂੜੀ ਤੇ ਬੰਨ ਦਿਆਂਗੇ, ਦਸ ਤੇਰਾਂ ਤੇ ਬੰਨ ਦਿਆਂਗੇ।
ਠੀਕ ਠੀਕ ਆ। ਤੇ ਜਿੱਦਣ ਆਪਣਾ ਮਸ਼ੀਨ ਦਾ ਕੰਮ ਹੋ ਗਿਆ, ਆਪਾਂ ਨਾਲ ਦੀ ਨੇ ਉਹ ਖੋਲ ਲੈਣੀ ਯਾਰ। ਆਪਣਾ ਕਰਤਾਰ ਵੀ ਸੋਚਣਾ ਨਵੀਂ ਮਸ਼ੀਨ ਆ, ਫਿਰ ਵੀ ਹੱਥ ਮਾੜਾ ਹੱਥ ਫੇਰਨਾ ਪੈਂਦਾ ਹੀ ਹੁੰਦਾ ਕਿ ਨਾਟ ਨੂੰ ਢਿੱਲੇ ਹੁੰਦੇ ਆ ਉਹ ਮਸ਼ੀਨਾਂ, ਜਦੋਂ ਆਪਾਂ ਠੇਕੇ ਤੇ ਤਿਆਰ ਹੁੰਦੀਆਂ ਯਾਰ, ਕੋਈ ਨਾਟ ਢਿੱਲਾ ਰਹਿ ਗਿਆ, ਕੋਈ ਹੋਰ ਚੀਜ਼ ਢਿੱਲੀ ਰਹਿ ਗਈ। ਫਿਰ ਵੀ ਆਪਾਂ ਸ਼ਾਇਦ ਦੇਖਾਂਗੇ ਯਾਰ, ਫੀਡਰ ਲਾਵਾਂਗੇ ਆਪਾਂ ਮੂਹਰਲਾ ਡਰੈਕਟ, ਦੇਖਾਂਗੇ ਡਰਮ ਆਪਾਂ ਆਪਦੇ ਹਿਸਾਬ ਨਾਲ ਬੰਨਾਂਗੇ। ਜੇ ਸਹੀ ਬੰਨਿਆ ਫਿਰ ਰਹਿਣ ਦਾਂਗੇ, ਜੇ ਨਹੀਂ ਸਹੀ ਬੰਨਿਆ ਫਿਰ ਆਪਾਂ ਆਪਦੇ ਹਿਸਾਬ ਨਾਲ ਬੰਨਾਂਗੇ। ਬਾਕੀ ਇੱਕ ਦੋ ਕੰਮ ਉਹਦੇ ਹੋਰ ਕਰਾਉਣ ਵਾਲੇ, ਉਹ ਵੀ ਨਾਲ ਦੇ ਕਰਾ ਲਾਂਗੇ ਆਪਾਂ। ਫਿਰ ਕਟਰਾਂ 'ਚ ਚਾਬੀ ਪਾਈ ਜਾਂਦੇ ਹੁਣ ਡਰਮ ਦੇ ਸ਼ਾਫਟ 'ਚ। ਆਵੇ ਚੱਲ ਟਾਇਰ ਆ ਮੱਲਾ ਉੱਡੇ ਨਾ ਢਿੱਲੇ ਕਰ ਲਾ ਮਾੜੇ ਮਾੜੇ ਹਜੇ ਵੀ।
ਕਰ ਲਾ ਕਰ ਲਾ ਪਾਲਾ ਦੂਜਾ ਦੂਜਾ ਦੋਨੇ ਕਰ
ਹੂੰ। ਤੇ ਕਰਤੀਆਂ ਚ ਡਬਲ ਟੋਪੀਆਂ।
ਹਾਂਜੀ।
ਹਾਂ, ਕਰਤੀਆਂ। ਬਹੁਤ ਕੰਮ ਇਹਦਾ ਕੁਛ ਨਹੀਂ ਹੈਗਾ, ਕੰਮ ਬਸ ਇੱਕ ਦਿਨ ਇੱਕ ਦਿਨ ਅੱਜ ਸ਼ਾਮ ਨੂੰ ਗੇੜਾ ਪਾ ਦਾਂਗੇ ਮਸ਼ੀਨ ਨੂੰ ਅੱਜ ਆਪਾਂ।
ਸ਼ਾਮ ਨੂੰ ਕਿਹੜਾ
ਬਸ ਬੈਲਟ ਚਾੜ ਦੇਣੀ ਆ, ਬਸ ਟਾਇਰ ਚਾੜ ਕੇ ਨਿੱਕਾ ਮੋਟਾ ਹੋਰ ਸਮਾਨ ਮਾੜਾ ਮੋਟਾ ਹੋਊਗਾ ਕਿਹੜਾ ਉਹ ਕਰ ਦਾਂਗੇ। ਬਾਕੀ ਕੰਮ ਇਹਦਾ ਹੋਈ ਆ, ਨਿਬੜੀ ਗਿਆ। ਬਸ ਹੁਣ ਡਰਮ ਬੰਨਣ ਲੱਗਦੇ ਆ। ਆ ਤੁਹਾਨੂੰ ਦੱਸਦੇ ਆ ਅਸੀਂ ਡਰਮ ਕਿਵੇਂ ਬੰਨੇ। ਇਹ ਸਾਰੇ ਅਲੱਗ-ਅਲੱਗ ਤਰੀਕੇ ਹੁੰਦੇ ਆ ਹੈ ਚਾ ਕੋਈ ਪੇਚਕਸ ਨੇ ਬੰਨਦਾ ਹੁੰਦਾ ਨਾ, ਪੇਚਕਸ ਪਾ ਕੇ ਬੰਨ੍ਹ ਦਿੰਦਾ, ਕੋਈ ਨਟ ਨਾਲ ਬੰਨ੍ਹ ਦਿੰਦਾ ਗਾ।
ਹੈ। ਹਾਂ ਯਾਰ,
ਉਹ ਅਲੱਗ ਅਲੱਗ ਤਰੀਕੇ ਸਾਰੇ।
ਬੜੇ ਬੜੇ ਤਰੀਕੇ।
ਹੂੰ।
ਵੀ ਲਾਇਆ ਪਿਆ ਥੋੜਾ ਫਲੈਟ ਪਟਾ ਕੰਮ ਪਿਆ ਹਜੇ, ਮਤਲਬ ਇੱਕ ਜਿਹੜੀ ਦਾ ਹੋਰ ਮੈਂ ਕੱਲ ਨੂੰ ਜਾਂ ਪਰਸੋਂ ਨੂੰ ਨਿਬੇੜ ਦਾਂਗੇ, ਫਿਰ ਇਕੱਠੀ ਕਰਕੇ ਅੰਦਰ ਲਾ ਦਿੰਦੇ। ਉਹ ਵੀ ਲਿਆਉਣੀ ਕੱਢ ਕੇ ਬਾਹਰ ਹਜੇ, ਜਾਂ ਉੱਥੇ ਹੀ ਖੋਲ ਲਾਂਗੇ ਉਹਨੂੰ, ਬੈਕ ਕੱਢ ਕੇ ਨਾ ਉੱਥੇ ਹੀ ਖੋਲ ਲਾਂਗੇ, ਡਰਮ ਖੋਲ ਲਾਂਗੇ ਬਸ ਕੱਲਾ ਮਾੜਾ ਮੋਟਾ ਜਾਂ ਨਾਟ ਨੂਟ ਹੋਰ ਆ। ਤੇ ਇੱਕ ਦੇਖੇ ਨਾਟ ਨੂਟ ਢਿੱਲੇ ਯਾਰ ਹੋਰ ਦੇਖੀ ਸੀ ਪਰ ਕਟਰਵਾਲ ਦੀ ਸੀ, ਆਪਣੀ ਮਸ਼ੀਨ ਦੇ ਨਾਲ ਢਿੱਲੇ ਸੀ ਹੈਗੇ ਆ, ਪਰ ਉਹਦਾ ਨਵੀਂ ਮਸ਼ੀਨ ਹੱਥ ਤੋਂ ਫੇਰਨਾ ਪੈਂਦਾ ਹੀ ਆ, ਇੰਨਾ ਦਾ ਕੰਮ ਕਰਨਾ ਹੀ ਪੈਂਦਾ ਹੁੰਦਾ। ਤੇ ਬਾਕੀ ਕਟਰ ਆ ਦੋਨੇ ਬੈਰਿੰਗ ਨਵੇਂ ਪਾਤੇ ਐਤਕੀ, ਸਾਈਡਾਂ ਵਾਲੇ ਆਹ ਦੋਨੇ ਨਵੇਂ ਪਾਤੇ ਬੈਰਿੰਗ ਆ ਸੀ ਯਾਰ, ਪੰਜ ਨੰਬਰ ਬੈਰਿੰਗ ਆ ਪੰਜ, ਤੇ ਬਰਾਕਟੀਆਂ ਕੁਛ ਨਹੀਂ ਹੋਇਆ ਸੀ, ਇਕੱਲੇ ਬੈਰਿੰਗ ਹੀ ਸੀ ਪਾਤੇ। ਕੀ ਰਹਿ ਗਿਆ ਹੁਣ ਇਹਦਾ ਕਰਨ ਵਾਲਾ?
ਬਸ ਬਸ ਉਧਰ ਰਹਿੰਦੇ ਸੀ ਦੋ ਨਾਲ।
ਡਬਲ ਚੂਰੀ ਕਰਨ ਇੱਧਰ ਵੀ ਬਾ। ਠੀਕ ਆ ਠੀਕ ਆ, ਓਕੇ। ਚੱਲੀ ਜਾਂਦਾ ਗ੍ਰਾਈਂਡਰ ਜੰਡੂ ਵਾਲਿਆਂ ਦਾ ਟੈਂਟ ਜਿਹਾ ਲਾਉਣਾ ਹੋਊ ਹੁਣ ਮੀਂਹ ਕਰਕੇ ਆਦੇ ਬੱਦਲਵਾਈ ਹੋਈ ਪਈ ਆ, ਦੱਸਿਆ ਹੋਇਆ ਹੈ ਤਿੰਨ ਵਜੇ ਤੱਕ ਮੀਂਹ ਪੈਂਹਠ ਪਰਸੈਂਟ। ਦਰਾਨ ਬੜੀ ਕਰਦਾ ਬਿੱਲਾ ਠੇਕੇਦਾਰ ਕਰ ਦੋ ਦੇ ਦੋ ਤੇਲ ਨਟਾਈ ਬੜਾ ਦੇਣਾ ਹੁਣ ਮਗਲੈਲ ਕਰ ਦੋ ਰੈਲੀ ਬਾਚਾ ਔਖੇ। ਮੈਂ ਚਲਾ ਕੇ ਦੇਖਣ ਪਰਦੇ ਇਹ ਵੀ ਖਾਲੀ ਹੋਇਆ ਪਿਆ ਵਾ, ਪੰਗੇ ਲੈ ਕੇ ਖੜਿਆ ਨਟ ਪਿਆ ਉਹਦੇ
ਨਾ ਤੇਰੇ ਉਹ ਬੈਠ ਕਰਨਾ ਸੀ ਇਹਨੂੰ।
ਆਹ ਚੱਲਦਾ ਏ। ਦੱਸ ਕੀ ਕਰੂ ਬੰਦਾ, ਮੈਂ ਪੰਗੇ ਲੈ ਕੇ ਹਟਿਆ ਸੀ, ਮੈਂ ਚਲਾ ਕੇ ਦੇਖਾਂਗੇ। ਤੇਰਾ ਖਾਲੀ ਹੋਇਆ ਪਿਆ ਗਾ। ਲੈ ਆਈਏ ਭਰਾ ਕੇ ਵੀ ਦੇਖ ਕੇ ਬਸ ਕਿੱਥੋਂ ਭਰਦੇ ਵੀ ਗਲੀ ਗੈਸ ਜੀ।
ਮੂਹਰੋਂ ਬੰਨਾ ਗਿਆ ਆਪਾਂ ਤੇਰਾਂ ਨੰਬਰ ਤੇ, ਆਹ
ਠੀਕ ਆ, ਮਗਰੋਂ
ਮਗਰੋਂ ਬੰਨਾ ਗਿਆ ਚੂੜੀ ਤੇ, ਤੇਰਾਂ ਨੰਬਰ ਦੀ ਚੂੜੀ ਤੇ ਮੂਹਰੋਂ ਟੋਪੀ।
ਚੂੜੀ ਤੇ ਤੇਰਾ ਨੰਬਰ ਦੀ ਬੰਨਣੀ ਆ। ਠੀਕ ਆ, ਮੂਹਰ ਟੋਪੀ ਤੇ ਕਹਿੰਦਾ ਮਗਰਲਾ ਪਾਸਾ। ਠੀਕ ਆ, ਥੋੜੀ ਬੰਤੀ ਬਾਸਕਟ
ਬੰਨੀ ਜਾਂਦੀ।
ਚੱਲਿਆ ਨੜਕਾ ਢੇੜ ਕਰਦਾ ਉਹ ਉੱਥੇ ਤਾਂ ਲੈਣਾ
ਹੂੰ
ਇੱਧਰੋਂ ਇੰਨੀ ਹੋ ਗਈ
ਉਧਰੋਂ ਹੀ ਮੜੀ ਬਾਈ ਚੈੱਕ ਕਰ ਲਾ।
ਤੇ ਉੱਪਰੋਂ ਬੰਨਿਆ, ਇੱਧਰ ਨੂੰ ਦੇਖਦੇ ਫਰਕ ਹੈ ਇੱਧਰ ਨੂੰ ਕਿਬਲਾ।
ਉਹ ਸਾਰੇ ਹੋ ਜਾਣੇ ਦੱਸ ਤੇ ਆ।
ਹੂੰ ਚੱਲ ਚੱਲ ਖਾਸ ਖਾਸ ਇੱਥੋਂ
ਇੱਕ ਮਿੰਟ ਰੁਕ ਜਾ।
ਹੋਰ।
ਬਸ ਹੋ ਗਈ ਤੇ
ਦੇਖੀ ਇੱਥੋਂ ਬਹਿ ਕੇ ਦੇਖ ਇੱਥੋਂ ਹੁੰਦਾ ਹੈ? ਦੇਖੀ ਬਸ ਸੈੱਟ ਆ ਇੱਥੋਂ ਦੇਖੀ।
ਹੋ ਗਈ ਡੈਡ। ਹੂੰ,
ਮੇਰਾ ਹੱਥ ਪੁੱਠਾ ਇਧਰ ਇਧਰੋਂ ਲਾ ਕੇ ਦੇਖੀ ਤੂੰ ਹੱਥ ਉੱਥੇ ਵਿਛਾ ਦੇ, ਥੱਲੇ ਨਾ ਟੱਕਰ ਨਾ ਲੱਗੇ ਥੱਲੇ।
ਬਸ ਸੈੱਟ ਆ ਜੀ।
ਓਕੇ ਆ।
ਹਾਂ, ਓਕੇ ਆ।
ਵਾਹ, ਐ ਕਹਿੰਦੇ ਬਾਸਕਟ ਬੰਨੀ ਜਾਂਦੀ ਇੱਥੋਂ।
ਬਸ ਓਕੇ ਉਹ ਨਹੀਂ ਫਿਰ।
ਹੁਣ ਹੁਣ ਹੈਗੀ ਮੂਹਰੋਂ ਬਾਸਕਟ ਬੰਨਣੀ ਹੁਣ,
ਹੁਣ ਮੂੰਹੋਂ ਬੰਦ ਹੈ।
ਸਾਈਡਾਂ ਬੰਨਤੀਆਂ ਹੁਣ। ਹੁਣ ਆਹ ਚੀਜ਼ ਤੇ ਬੰਨਣਾ ਬਾਸਕਟ ਦੇ ਇੱਕ ਇੱਥੋਂ
ਠੀਕ ਹੈ। ਥੱਲੇ ਵੀ ਦੇਖ ਲਾ ਆ ਬੱਤੀ।
ਤੇ ਇੱਥੋਂ ਹੁੰਦੀ ਆ, ਇੱਧਰੋਂ ਬੰਨਤੀ ਸਾਈਡਾਂ ਤੋਂ, ਇੱਧਰੋਂ ਵੀ ਬੰਨਤੀ, ਬਰਾਬਰ ਹੋ ਗਈ, ਇੱਕੋ ਜਿਹਾ ਕਰਤੀਆਂ ਬਸ। ਹੁਣ ਮੂਹਰੋਂ ਬੰਨ ਕੇ
ਅੱਛਾ,
ਆ ਇੱਥੋਂ ਵੀ ਦੇਖ ਲਈਏ, ਇਹ
ਇੱਥੋਂ ਵੀ ਆ ਗਈ। ਇਹ ਆ ਚੱਕ ਲੈ ਇੱਥੋਂ ਬਸ ਮਾੜਾ ਜਿਹਾ
ਮਾੜਾ ਮੋਟਾ ਬਲੇ ਨੂੰ ਫਰਕ ਰਹਿ ਜਾਂਦਾ ਵਾ।
ਆ ਚੱਕ ਲੈ।
ਹੂੰ, ਚਲੋ ਜੀ, ਹੁਣ ਕਿ ਮੂਹਰੋਂ ਬੰਨਣੀ ਕਿ ਨਹੀਂ ਹੈ? ਇਸ ਤਰ੍ਹਾਂ ਬੰਨੀ ਕੇ ਟਾਇਟ ਟੂਟ ਕਰ ਦੇ ਨਾਟਾਂ ਨਾਲ ਇੱਕ ਵਾਰੀ ਬੰਨੀਏ ਮੂਹਰੋਂ।
ਹੋ ਗਈ ਸੈੱਟ ਉਦੋਂ?
ਹੂੰ, ਉਧਰ ਹੋ ਗਈ ਸੈੱਟ।
ਹਾਂ ਹਾਂ, ਉਧਰ ਹੋ।
ਚੱਲ ਮੂਹਰੇ ਆ ਗਈ।
ਆਜੋ ਮੂਹਰੇ ਬੰਨੀ ਹੁਣ।
ਨਟ ਪੱਕੇ ਜਿਹੇ ਕਰਦੇ ਕੋਈ ਨਾ, ਬਾਅਦ ਚ ਦੇਖ ਲਾਂਗੇ ਕਿਰਾ।
ਮੂਹਰੋਂ ਕਿੰਨਾ ਕੁ ਫਰਕ ਆ? ਡਾਊਨ ਕਰਨੀ ਆ ਨਾ ਇਹਦੇ।
ਦੇਖੀ ਬਈ।
ਬਸ।
ਬਸ ਬਸ, ਸਹੀ ਸਹੀ ਆ।
ਇਹ ਤਾਂ ਫਿਰ ਥੱਲੇ ਹੀ ਮਿੱਟੀ ਵੀ।
ਹੂੰ, ਬੰਨੀ ਵੀ ਮੂਹਰੋਂ ਦਾ ਸੈੱਟ ਹੀ ਨੇ ਇੱਧਰ ਦਾ।
ਬਸ ਸੈੱਟ ਆ, ਬਸ ਕੇਰਾਂ ਨੂੰ ਪੱਕਾ ਕਰਕੇ ਬਾਸਕਟ ਹਿਲਾ ਚਲਾ ਕੇ ਦੇਖਾਂਗੇ ਫਿਰ।
ਚੱਕ ਹੋ ਗਈ ਗੁਣ। ਹੂੰ, ਤੇ ਹੁਣ ਇੱਧਰ ਫਰਕ ਆ ਨਾ
ਇਧਰੋਂ ਬਸ ਥੋੜਾ ਜਿਹਾ ਫਰਕ ਆ। ਇਧਰੋਂ ਵੀ ਬਸ ਬੜਾ ਨਹੀਂ, ਮਾੜਾ ਜਿਹਾ ਡਾਊਨ ਕਰਾਂਗੇ।
ਮਾੜੀ ਦੋ ਕੁ ਚੂੜੀਆਂ।
ਉਹ ਚੱਕ ਉਹ ਇੱਕ ਅੱਧੀ ਚੂੜੀ ਵਰਤੀ ਸ਼ਰੀ ਬਸ, ਥੋੜਾ ਨਹੀਂ।
ਹੂੰ, ਇੱਕ ਅੱਧੀ ਚੂੜੀ ਡਾਊਨ ਹੋਈ, ਬਾਤ ਸੈੱਟ ਹੋਣੇ ਇਹ ਵੀ ਥੱਲੋਂ।
ਹੂੰ।
ਚੱਲ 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 ਚੱਲ, ਇਹਦਾ ਫਰਕ ਪਿਆ ਹਜੇ, ਫਰਕ ਆ ਇਹ ਵੀ। ਚੱਲ ਚੱਲ ਕਰ ਡਾਊਨ ਹਜੇ ਵੀ। ਤੇ ਬਸ
ਫਸੀ ਤਾਂ ਨਹੀਂ ਖੁੱਲੀ?
ਬਸ ਹੀ ਬਸ
ਬਸ ਵਾ
ਬਸ ਬਈ।
ਬਸ।
ਬਸ ਬਸ ਕਰਦੇ ਪੱਕਾ। ਦੱਸੋ ਫਿਰ, ਹੈ ਕੋਈ ਬਾਲ ਬੁਲ ਕਿ ਨਹੀਂ? ਓਕੇ ਰਿਪੋਰਟ ਆ ਨਾ। ਤੇ ਹੁਣ ਦੱਸ ਦਿੱਤਾ ਗਾ ਬਾਸਕਟ ਤੇ ਡਰਮ ਆਈ ਬੰਨੀ ਦਾ ਹੁੰਦਾ। ਤੇ ਬਾਕੀ ਆਪਣਾ ਮਸ਼ੀਨ ਦਾ ਕੰਮ ਚੱਲੀ ਜਾਂਦਾ, ਦੱਸੀ ਜਾਂਦੇ ਨਾਲ ਦੀ ਨਾਲ। ਜਿਵੇਂ ਕੋਈ ਆਹ ਹੋ ਗਈ ਇਹਨਾਂ ਵਾਲੀਆਂ ਦਾਣੇ ਵਾਲੀ, ਐਲੀਵੇਟਰ ਵਾਲੀ ਹੋ ਗਈ, ਦੋਨੇ ਚੈਨਾਂ ਨਵੀਆਂ ਪਾਤੀਆਂ, ਪਟੇ ਚੈਨ ਚੈਨ ਤਾਂ ਪੁਰਾਣੀ ਆ, ਪਟੇ ਨਵੇਂ ਪਾਤੇ ਦੋਨੇ ਆਪਾਂ। ਆਹ ਪਿਆ ਸਮਾਨ ਵਾਲਾ ਖੋਲਿਆ ਪਿਆ।
ਐਲੀਵੇਟਰ ਵਾਲੀਆਂ। ਬਾਕੀ ਯਾਰ ਕੰਮ ਦਾ ਆਪਣਾ ਕੰਮ ਥੋੜਾ ਹੀ ਆ, ਬਸ ਮਾੜਾ ਮੋਟਾ ਗੁੜਕਿਆਂ ਦਾ ਕੰਮ ਕਰੀ ਜਾਂਦੇ ਆ ਮਗਰ। ਕਹਿੰਦਾ ਗੁੜਕਿਆਂ ਦਾ ਕੰਮ ਚੱਲੀ ਜਾਂਦਾ ਗਾ, ਸਾਫ ਸੂਫ ਕਰੀ ਜਾਂਦੇ ਆ। ਆਹ ਟੈਲ ਕੱਢਦੇ ਆ ਪੱਤੀਆਂ ਦੇ ਕੇ
ਢਿੱਲੀ ਆ ਬਸ, ਸਹੀ ਆ, ਕੋਈ ਕੱਢਤੀ ਕਰਤੀ।
ਬਸ ਤੇਲ ਦਿੱਤਾ ਜਾਂਦਾ ਇਹਨਾਂ ਨਾਲ। ਤੇ ਯਾਰ ਗੁੜਕੀ ਯਾਰ ਕਦੋਂ ਸਾਫ ਕਰੇ, ਉਦੋਂ ਵਿਆਹ ਤੇ ਗਿਆ ਹੋਇਆ ਸੀ ਮੈਂ, ਕਿਦਨ ਕਸੇ ਸੀ। ਅੱਜ ਮਾੜਾ ਮਾੜਾ ਤੇਲ ਤੂਲ ਚੈੱਕਅਪ ਕਰਦੇ ਆ ਇਹਦਾ, ਗੁੜ ਤੇਲ ਚੈੱਕਅਪ ਆ ਗਿਆ, ਸਾਫ ਸੂਫ ਕਰਦੇ, ਗਰੀਸ ਦਿੰਦੇ ਇੱਧਰ। ਤੇ ਬਾਕੀ ਆਪਣਾ ਕੰਮ ਓਕੇ ਰਿਪੋਰਟ। ਕਿਉਂ ਲਾ ਦੇ ਲਾ ਦੇ। ਰਾਤ ਮੀਂਹ ਬਹੁਤ ਪਿਆ ਨਾ ਰਾਤ, ਇੱਥੇ ਖੜਾ ਹੀ ਫਿਰ ਇੱਧਰ ਇੱਧਰ ਕਰਤਾ ਡਿੱਕੇ ਚੋਂ। ਇਹ ਸਾਈਡ ਕਰਨਾ ਚਾ ਕਰ ਬਹਿ ਫਿਰ ਤੇ ਬਾਈ ਦਾ ਵੀ ਯਾਰ ਹੈ ਚਾ। ਮੈਂ ਕੰਮ ਆਲੂ ਦਾ ਕੰਮ ਕੁੰਮ ਨਿਬੇੜ ਕੇ ਡੱਕ ਡੁੱਕ ਖੋਲਾਂਗੇ ਆਪਾਂ।
ਹਾਂ, ਸਾਰਾ ਕੰਮ ਕਰਨਾ ਤਾਂ।
ਇਹ ਪੈਰਦਾਨ ਹੁੱਡ ਦਾ ਕੰਮ ਉਹ ਡੱਕ ਦੇ। ਉਹ ਦੇਖ ਆ ਪੈਰਦਾਨ ਹਲਾਈ ਮੜਾ ਦੁਬਾਰੇ, ਪੈਰਦਾਨ ਹਲਾਈ। ਉਹ ਦੇਖ, ਖੜ ਜਾ। ਉਹ ਦੇਖ ਡੱਕ ਕਿਵੇਂ ਹਿਲਦਾ ਸਾਰਾ। ਚੈਨ ਕੁੱਪੀ ਦੇ ਕਰਕੇ ਇਹਨੂੰ ਇੱਕ ਵਾਰੀ ਸਾਰਾ ਸਪੋਰਟਾ ਸਪੂਟਾ ਵਧੀਆ ਲਾਵਾਂਗੇ। ਤੇ ਹਾਂ ਜੇ ਜੇ ਭਰਾ ਆਪਣਾ ਕਿਸੇ ਸਵਰਾਜ ਟਰੈਕਟਰ ਕੋਲੇ ਕਿਸੇ ਨੇ ਉਹਦਾ ਕੰਮ ਕਰਾਇਆ ਹੋਈ ਜੂ ਦਾ ਯਾਰ, ਆਪਾਂ ਸਪੋਰਟਾਂ ਪਵਾਈਆਂ ਯਾਰ, ਤਾਂ ਵੀ ਕਿ ਡੱਕ ਡੱਕ ਲੱਗਿਆ ਜਾਂਦਾਗਾ। ਦੱਸੋ ਵੀਰੇ, ਆਪਾਂ ਕੋਈ ਫਿਰ ਉਸ ਨਾਲ ਭੇਜ ਦੇ ਆਪਣੀ ਇੰਸਟਾ ਆਈਡੀ ਤੇ ਫੋਟੋ ਭੇਜ ਦੇ, ਆਪਾਂ ਉਵੇਂ ਦੁਬਾਰਾ ਉਵੇਂ ਕਰਾ ਲਾਂਗੇ। ਆਪਾਂ ਸਪੋਰਟਾਂ ਲਵਾਈਆਂ ਤਾਂ ਵੀ ਇਹ ਡੱਕ ਹਿਲਦਾ, ਪੈਰਦਾਨ ਭੰਦਾ ਯਾਰ। ਮੇਰਾ ਪਲੇਟਫਾਰਮ ਨਵਾਂ ਲਵਾ ਲਈ, ਇਹਨੇ ਤੂੜੀ ਵਾਲਾ ਦਾ ਔਖਾ ਕਰਨਾ ਜੇ ਪਲੇਟਫਾਰਮ ਨਵਾਂ ਲਵਾ ਲਈਏ। ਦਿਖਾਉਣਾਗਾ ਆ ਸਪੋਰਟਾਂ ਲੱਗੀਆਂ ਹੋਈਆਂ ਪੂਰੇ ਥੱਲੋਂ ਪਾ ਕੇ, ਪੂਰੀ ਮੋਟੀ ਪੱਤੀ ਸਪੋਰਟ ਲਾਈ ਹੋਈ, ਉਹ ਦੇਖੋ, ਆਹ ਦੇਖੋ, ਤਾਂ ਵੀ ਹਿਲਦਾ ਯਾਰ। ਤੇ ਆ ਕੰਮ ਇੱਥੇ ਨੜ ਝਾੜਦੇ ਸੀ, ਰੇਸ ਵਾਲਾ ਹੋਣਾਗਾ। ਆਹ ਦਾਣਾ ਯਾਰ ਮੂੰਹ ਚੱਕ ਦੀ ਕੰਮ ਨਿਬੜੂ ਇਹਦਾ ਵੀ ਹੁਣ। ਇਹ ਲੱਗਦਾ ਹੈ ਥੋੜਾ ਜਿਹਾ ਇਹ ਕੰਮ ਕਰਾਂ ਇਹਦਾ ਮੈਂ। ਆਹ ਕਰਤਾ ਕੰਮ ਇਹਦਾ, ਰੇਸ ਵਾਲਾ ਸਿਰੇ ਜਾਂਦੀ ਕਰਤੀ ਆ। ਲੋ ਹੁਣ ਜਾਂਦਾ ਸਿਰੇ ਜਿਹੜਾ ਰੇਸ ਮਾੜੀ ਮੋਟੀ ਰਹਿ ਰਹਿ ਜਾਂਦੀ ਆ, ਇੱਥੋਂ ਕਰ ਦੇਣਾ ਇੰਨੀ ਕੁ। ਇਹ ਲੱਗਦਾ ਯਾਰ ਮੈਨੂੰ ਲੱਗਦਾ ਰੇਸਾ ਦੇਖ ਫਿਰ ਰਹਿ ਜਾਂਦੀ ਰੇਸ ਮੈਨੂੰ ਲੱਗਦਾ ਹੋਰ ਇਹ ਦੇਣ ਵਾਲੀ। ਦੇਖਾਂਗੇ ਬਾਕੀ ਦੇਖਾਂਗੇ, ਇੰਨੀ ਬਹੁਤ ਭੱਜਦਾ ਫਿਰ ਵੀ। ਸਕਰੋੜ ਮੈਨੂੰ ਖਤਮ ਨਹੀਂ ਲੱਗੇ, ਥੱਲੇ ਵੀ ਯਾਰ ਮੈਂ ਸਕਰੋੜ ਨਵੇਂ ਪਾ ਦਾਂਗੇ ਦਾਣੇ ਵਾਲੀ ਦੇ। ਤੇ ਹੁਣ ਇਹਦੇ ਸਕਰੋੜ ਤੇ ਮੇਰੇ ਹਿਸਾਬ ਨਾਲ ਵਧੀਆ ਪਏ ਆ। ਹੂੰ ਸਹੀ ਵਧੀਆ ਪਏ ਆ ਸਕਰੋੜ ਦੇ, ਉਹਦੇ ਖਤਮ ਹੀ ਆ ਮਨ ਤੋਂ ਹੈਗਾ ਮਾੜੇ ਮੋਟੇ ਵਾਂਗੂ ਖੋਲੀ ਹੋਈ ਆ, ਦੋ ਦੋ ਮਿੰਟ ਨਾਲ ਕੁਛ ਨਹੀਂ ਤਾਂ ਹੀ ਸਕਰੋੜ ਟਾਈਟ ਨਹੀਂ ਹੁੰਦੀ ਤਾਂ ਵਾਲੀ ਉਹ ਸਕਰੋੜ ਨਾ ਪੈਣ ਲੱਗਾ ਉਹਦਾ। ਦੇਖਿਆ ਨਹੀਂ ਮੈਂ, ਬਾਅਦ ਚ ਦੇਖਿਆ। ਪਹਿਲਾਂ ਹੁਣ ਆਹ ਪਾ ਲਈਏ। ਆਹ ਓਕੇ ਰਿਪੋਰਟ ਦਾ ਸਕਰੋੜ। ਅਗਰ ਸਕਰੋੜ ਖੋਲ੍ਹਣ ਲੱਗਾ ਕਿੰਨੇ ਮੂੰਹ ਖੁੱਲੇ ਪਏ ਰੇ। ਲੈ ਫੜਾ ਆਪਾਂ ਪਲਾਸ ਚ ਯੇ ਬੇਬੀ। ਕਿਹੜੀ ਕੰਪਨੀ ਦਾ ਪਾਈ ਦਾ?
ਇੱਧਰ ਨਿਕਲੂ ਸ਼ਾਫਟ ਮੈਨੂੰ ਪਤਾ। ਤੇ ਥੱਲੇ ਢਿੱਲੇ ਹੀ ਕਰਤੇ ਮੈਂ, ਨਟ ਟਾਈਟ ਕਰ ਦਿਆ ਦੀ ਅੜੀਆਂ ਕੱਢ ਲਾ ਕਿ ਨਹੀਂ ਕੱਢਣੀਆਂ। ਤੇ ਮੈਂ ਖੋਲਦਾ ਮੈਂ ਤੇ ਦੇਖੀਏ ਲੋਕ ਲੂ ਕਿੱਥੇ ਇਹਦਾ। ਜਾਂਦਾ
ਜਾਂਦਾ ਜਾਂਦਾ, ਚੱਲ ਚੱਲ ਚੱਲ, ਦੱਬ ਗਿਆ ਗਿਆ, ਆ ਗਿਆ।
ਆ ਗਿਆ ਆ ਗਿਆ ਆ ਗਿਆ ਬਸ।
ਬਸ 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 ਬਸ, ਕੰਮ ਬਣ ਗਿਆ, ਬਣ ਗਿਆ।
ਆਏ ਨਿਕਲਦਾ ਸਕਰਾਉੜ ਕਹਿੰਦੇ ਆਪਾਂ ਤਹਾਲਾ ਕੱਢ ਕੇ ਬਹੁਤ ਔਖਾ ਇਹ ਲਿਆਏ ਆ, ਉਹ ਪਏ ਆ।
ਹਾਂ ਹਾਂ, ਇਹ ਤੂੰ ਮਜ਼ਦੂਰੀ ਆਪਦੀ ਬਿਓ ਦੀ ਭੈਣ ਅੱਗੇ ਕੁਛ ਉਹ ਸਾਰਾ ਕੁਝ ਉਹਨੇ
ਮਸ਼ਹੂਰੀ ਆਪ। ਹਾਂ, ਬਣਾ ਸਾੜ ਦਾ ਬਣਾਤਾ ਪਤਾਸਾ ਬਾਈ ਇਹਨੇ।
ਕੌਣ ਇਹਦਾ ਹੱਥ ਕਿਉਂ ਕਾਲੇ ਕਾਲੇ ਹੋ ਗਏ? ਆ ਸਕਰਾਉ ਕੱਢਣਾ ਸੀ ਇੱਕ ਸਕਰਾਉ ਨੇ ਲਹੂ ਪੀਤਾ, ਫਸ ਗਿਆ ਪਾਣੀ ਕਰਕੇ, ਧੋਤੀ ਕਰਕੇ ਨਾ, ਉਹਦੇ ਕਰਕੇ ਹੀ ਆ। ਤਾਂ ਹੱਥ ਵਾਲਾ ਬੈਰਿੰਗ ਬਹੁਤ ਔਖਾ ਪੱਟ ਕੇ ਲਿਆ ਯਾਰ ਸਾਫਟ। ਭਲਾ ਪਤਾਸੇ ਨੂੰ ਕੁੱਟ ਕੁੱਟ ਮਾਰਾ ਫਲਾਤੀ ਇੱਥੋਂ ਮੈਂ ਇੱਕ ਪਾਸਾ ਇੱਧਰ ਲਾ। ਦੇਖੋ ਜਿਹੜੀ ਆਪਣੀ ਗਲਤੀ ਹੋਈ ਆਪਾਂ ਨੂੰ ਦੱਸੀ ਦੀ ਆਪਾਂ ਉਹ ਕਹੀਏ। ਫੇਰ ਆਪਾਂ ਆਹ ਸੌਖੀ ਨਿਕਲ ਫਿਰ ਹਾਰ ਕੇ ਗੁੱਲੀ ਲਈ ਪਹਿਲਾਂ ਮੈਂ ਕਿੱਥੇ ਬੱਲ ਆਇਆ, ਬਾਲੇ ਨਾਲ ਲਈ, ਬਾਲਾ ਮਾਰਿਆ ਫੇਰ ਹਿੱਲ ਗਈ, ਕੁਛ ਸਿਰੇ ਲੱਗ ਗਈ ਟੱਕਰ, ਇੱਥੇ ਪਹੁੰਚ ਗਈ, ਉਹਦਾ ਗੁੱਲੀ ਲੈ ਲਈ। ਆਹ ਆਖਰੀ ਲੈ ਕੇ ਚੱਲ ਗਈ ਵੀ ਕੋਈ ਉੱਡ ਗਈ ਜੀ, ਮਰ ਗਿਆ ਤਾਂ ਬਸ ਗਿਆ, ਹੱਥਾਂ ਵੱਢੇ ਜਾਣੀ ਸਿੱਧਾ। ਉਹਨੇ ਮਸ਼ੀਨ ਧੋਤੀ ਆ, ਦੇਖ ਲੈ ਵਿੱਚੋਂ ਲੈ
ਵਿੱਚੋਂ ਹੋ ਗਿਆ ਮੈਂ।
ਵਿੱਚ ਤਾਂ ਹੁਣ ਸਹੀ ਆ ਬਾਈ।
ਆ ਲੈ ਲੈ ਲੈ, ਕੀ ਕਹੋ ਨਿਕਲਦਾ ਓਏ। ਓਹੋ ਲੈ ਹੈ ਕਹਿੰਦੇ ਮਸ਼ੀਨ ਧੋ ਕੇ ਅੰਦਰ ਲਾਈ ਗਏ ਸਾਫ ਕਰਕੇ ਜੀ।
ਬਾਹਲਾ ਨਿਕਲਿਆ ਓਏ।
ਮੈਂ ਜਿੱਦਣ ਦੀ ਲਿਆਂਦੀ ਖੋਲਿਆ ਵੀ ਸ਼ਾਫਟ ਖੋਲੀ ਆਪਾਂ ਹਾਲੀ
ਇਹਦਾ ਬਥੇਰੀ ਵੀ ਕੱਢੀ ਆ।
ਬਥੇਰੀ ਵਾਰ ਨਿਕਲ ਗਈ। ਆ ਲੈ ਦੇਖ ਲੈ ਓਏ,
ਭੈਣੇ ਖਾਲੀ ਨਹੀਂ ਹੋਈ ਮਸ਼ੀਨ ਇੰਨੀ।
ਖਾਲੀ ਹੁਣ ਮਸ਼ੀਨ ਆਪਾਂ ਵੀ ਦੇਖਣਾ ਪੈਂਦਾ ਹੁਣ। ਉਹ ਵਿੱਚੋਂ ਦੇਖ ਲੈ ਕਿੰਨਾ ਪਿਆ ਉਹ ਦੇਖ ਲੈ।
ਹੁਣ ਸਹੀ ਹੈ।
ਚੱਲੀ ਦਾ ਕੰਮ ਦਾ ਮਸ਼ੀਨ ਚੰਦ ਕਸਤੇ ਚੰਦ ਚਾੜਤਾ ਸੀ ਹੈਂ।
ਚੰਦ ਚਾੜਦਾ, ਚੰਦ ਚੜਾਦਾ।
ਚੰਦ ਚ ਚੜਾਵਾ ਸੀ। ਮੈਂ ਗਿਆ ਸੀ ਮਾੜਾ ਮੈਲਕ ਨਾਲ ਕੰਮ ਜਾ ਕਰਨ, ਸਕਰੋੜ ਫੜਨ। ਸਕਰੋੜ ਕਿੱਥੇ ਨਵਾਂ ਸਕਰੋੜ ਆ ਲਿਆਂਦਾ? ਸਕਰੋੜ ਮੈਂ ਸਕਰੋੜ ਨਵਾਂ ਇੱਕ ਪਾਤਾ ਹੀ ਘਰੇ ਪਿਆ ਸੀ ਆਹ ਪਹਿਲਾਂ ਵਾਲੀ। ਆ ਮੈਂ ਗਿਆ ਸੀ ਗੱਡੀ ਤੇ ਜਾ ਕੇ ਫੜ ਲਿਆ ਸਕਰੋੜ ਮੈਂ। ਨੱਕ ਦਾ ਕੰਮ ਜਾਂ ਹੋਰ ਕਰਕੇ ਉਹ ਪੈਪ ਲੈ ਕੇ ਆਇਆ ਨਾ, ਉਹ ਪਈ ਆ। ਕੀ ਹੋਗਾ ਤੈਨੂੰ ਹੁਣ? ਤੇ ਕੌਣ ਆ? ਕਹਿੰਦੇ ਉਹੀ ਮਿਸਤਰੀ ਆ ਗਿਆ, ਕਹਿੰਦੇ ਸੋਲ ਕਰੋ। ਕੀ ਹਾਲ ਚਾਲ ਆ ਜੀ?
ਵਧੀਆ ਜੀ ਵਧੀਆ।
ਤੇ ਆਪਣਾ ਕੰਮ ਕਰ ਟਰੈਕਟਰ ਇੱਕ ਦਿਖਾਉਣਾ ਤੈਨੂੰ ਵੀ। ਥੋੜਾ ਸਮਾਨ ਲਿਆਂਦਾ ਤੁਹਾਡਾ ਬਈ, ਥੋੜਾ ਸਮਾਨ ਲਿਆਂਦਾ।
ਲਿਆਓ ਵਰਕਸ਼ਾਪ 'ਚ ਕਰੀਏ ਆਪਾਂ।
ਕੋਈ ਗੱਲ ਨਹੀਂ, ਤੇ ਆ ਲਿਆਂਦਾ ਆ ਮਾੜਾ ਦਿਖਾਈਏ ਹੁਣ ਕੰਮ ਕੀ ਆ।
ਚੜ ਗਿਆ ਬਸ।
ਚੱਲ ਚੱਲ ਚੱਲ, ਚੜ ਗਈ ਚੜ ਗਈ ਬੈਲਟ, ਚੜ ਗਈ ਚੜ ਗਈ।
ਚੜੀ ਨਹੀਂ ਹਰੇ।
ਚੱਲ ਚੱਲ।
ਚੱਲ ਚੱਲ,
ਸਾਈਡ ਸੀਗਾ ਪੱਲਾ।
ਚੜ ਗਈ, ਪੱਲਾ ਖੁੱਲ ਗਿਆ ਸਾਂ। ਲੈਟ ਚੱਲ ਲੈਟ ਚੱਲ ਲੈਟ ਫਲੈਸ਼ ਚੱਲੀ ਨਾ ਫਲੈਸ਼।
ਵਾਲੇ ਖਾਂਦਾ ਉਹੀ ਨਹੀਂ ਲੋਟ ਹੁੰਦਾ ਭੈਣਾ।
ਹਾਂ,
ਤੇ ਕਹਿੰਦੇ ਦਾ ਚਾੜ ਤੀ ਬੈਲਟ ਇੱਧਰ ਲਈ
ਲੈ ਲੈ ਮੋੜ ਰੋਜ਼ ਕਦੇ ਬੈਂਚ ਪ੍ਰੈਸ ਬਣਾ ਦੋ ਮੈਨੂੰ, ਕਿਤੇ ਆਹ ਖਾ ਦੋ, ਰਾਤ ਨੂੰ ਕਿੰਨਾ ਨਿੱਕਾ
ਕੌਣ?
ਨਿੱਕਾ ਤੇ ਆ ਚਾਰੋ ਟਾਇਰ ਹੁਣ ਲਾਈਏ।
ਅੱਜ ਚੁਕਾਈ ਕਰਾਂ।
ਆ ਲੈ ਫੜਨਾ
ਇਹਨਾਂ ਫੇਰ ਬਣਾਣੀ ਬਲੌਗ ਤੂੰ ਹੈ।
ਬੜਾ ਬਲੌਗ ਹੀ ਬਣਾਉਣਾ ਹੁੰਦਾ ਕੰਮ ਆਪਣਾ ਕੀ ਆਪਣਾ ਵੀਰੇ, ਕੰਮ ਹੀ ਮੇਰੇ ਬਲੌਗਿੰਗ ਦਾ ਆਪਣਾ ਕੰਮ ਹੀ ਨਹੀਂ ਹੋਰ ਕੋਈ। ਤੇ ਪਰ ਟਾਇਰ ਕਸੋਂ ਮੈਂ ਦੇਖੂ ਨਾ ਮੈਂ। ਚੱਲ ਚੱਲ ਚੱਲ,
ਚਲੋ ਜੀ।
ਚਲੋ ਜੀ।
ਪੜਿਆਂ ਦੇ ਜੀ।
ਏ ਏ ਲੱਗੂ ਟਾਇਰ ਨਾਲ ਲ- ਨਹੀਂ, ਆਏ ਹਾਏ, ਹੌਲੀ ਹੌਲੀ ਹੌਲੀ।
ਤੂੰ ਆ ਧੱਕਾ ਕਰ,
ਬਾਬਾ ਪਹਿਲਾਂ ਧੱਕਾ ਧੱਕਾ।
ਅਜੇ ਧੱਕਾ ਨਾ ਕਰ ਵੀਰੇ, ਜੱਕ ਤੇ ਖੜੀ ਮਸ਼ੀਨ,
ਜੱਕ ਤੇ ਖੜੀ ਆ।
ਇਹਨੂੰ ਮਾੜੇ ਪਿੱਛੇ ਨੂੰ ਮੋੜ ਲਾ।
ਹੋਰ ਕਾਹਦੇ ਖੜਨੀ ਐ?
ਹੋਰ ਹੋਰ ਉਹਨੂੰ ਖੜਾਈ ਥੱਲੇ ਲਈ ਵੀ ਆ।
ਬਾਬਾ ਬਾਬਾ ਇੱਥੇ ਲੋ, ਇੱਥੇ ਲਾ, ਇੱਥੇ ਲਾ, ਨਾਲ ਲਾ ਕੇ।
ਹੁਣ ਇਹਦੇ ਕਿਹੜਾ ਹੱਪ- ਕੋਈ ਸਪੋਰਟ ਸਪੂਟ ਆ, ਕੋਈ ਪਾਈਪਾਂ ਪੂਪਾਂ ਡਹੀਆਂ ਵੀ ਹੈ ਨਹੀਂ ਇਹ ਤਾਂ।
ਨਾ ਨਾ, ਜਮਾ ਲੋਟ ਆ। ਆਓ।
ਓ
ਛੱਡ ਦੇ ਉਹ ਤੇਰਾ ਜਿੰਮੂ।
ਇੱਕ ਮਿੰਟ, ਮੈਂ ਘੁਮਾ ਦੇਣਾ।
ਮਾੜੀ ਹੱਬ ਮਾੜੀ ਹੱਬ ਘੁਮਾ ਲੈਂਦਾ।
ਮਾੜੀ ਹੱਪ ਘਮਾਉਣ ਵਾਲੀ ਆ।
ਪਰ ਮੈਂ ਇਧਰ ਕਰੋ ਟੇਢਾ।
ਲੈ ਲੈ,
ਲੈ ਲੈ
ਕਿੱਧਰ ਨੂੰ ਘੁਮਾਵਾਂ?
ਆਈ ਨੂੰ ਘੁਮਾ ਮਾੜੀ ਜੀ, ਮਾੜੀ ਜੀ ਐਂ।
ਆਪ ਦੇ ਨੂੰ।
ਖੇ
ਤਾਹਾਂ ਨੂੰ
ਹਾਂ,
ਆਹੋ ਆਪ
ਹਾਂ ਹਾਂ, ਤਾਹਾਂ ਨੂੰ ਤਾਹਾਂ ਨੂੰ
ਤਾਂ ਨੂੰ
ਆਏ ਘੁਮਾ ਨੂੰ ਥੋੜੀ ਜੀ ਬਸ।
ਤਾਹਾਂ ਨੂੰ।
ਪਰੇ ਕਰੋ ਟੇਢਾ।
ਅੱਧਾ ਕੁ ਇੰਚੀ ਬ
ਬਸ ਬਾ ਬਸ, ਸਹੀ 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 ਆ।
ਆ ਉਰੇ ਲੈ ਬਾਰੀ ਆ, ਉਰੇ ਲੈ ਆ, ਇੱਧਰ ਇੱਧਰ।
ਮਾੜਾ ਜੈਕ ਡਾਊਨ ਕਰ ਦੇ।
ਮੜ ਆ ਪਾ
ਨਾ ਨਾ, ਜਿੱਕ ਕਿਉਂ ਇੱਧਰ ਟਾਇਰ ਚੱਕ ਦੇ ਤਾਂ ਨੂੰ।
ਨਾ ਜੱਕਾ ਤੱਕ ਮੱਝ ਲਾਓ ਤਾਂ ਸਹੀ ਤੁਸੀਂ।
ਉਹ ਲੌਕ ਲੱਗਿਆ ਹੋਇਆ ਲਾ- ਕੱਢ ਲਈ ਜਗ੍ਹਾ।
ਨਿੰਦ ਉਰੇ ਆ ਲਿਆ ਰਾੜ ਉਰੇ ਮੇਰੇ ਕੋਲੇ।
ਉਹ ਯਾਰ ਫੜਤਾ ਸੀ। ਜੱਕ ਜੱਕ ਡਾਊਨ ਕਰਨਾ ਪੈਣਾ।
ਇਹ ਤਾਂ ਮਾੜਾ ਜਿਹਾ ਬਸ
ਰਸਪਾਲ ਡਾਊਨ ਕਰ ਦੇ ਬਾਏ।
ਬਾਲ ਉਹੀ ਕਰੀ ਜਾਂਦੇ ਹੋ।
ਬਸ।
ਫਿਰ ਤਾਂ ਹੀ ਦੱਸਿਆ ਵੀ ਤੂੰ
ਮਾੜਾ ਹੁਣ ਜੈਕ ਚੱਕੀ ਤਾਂ।
ਆ ਚੱਕ ਕੇ ਜਾ ਪਾ ਦਾ ਦੇ
ਹਾਂ ਬਈ, ਜੈਕ ਚੱਕੀ।
ਜਿੱਕ ਚੱਕ ਦੇ ਨਾ ਥੋੜਾ ਜਿਹਾ ਚੱਕੀ ਜਿੱਕ ਤਾਂ
ਮਾੜਾ ਚੱਕ ਕੇ ਚੱਕੀ
ਮੁੰਡਾ ਤਗੜਾ ਫਿਰ ਵੀ।
ਮੁੰਡਾ ਤਕੜਾ ਕੀ ਕਰੀਏ।
ਬਸ ਉਹੀ ਹੂੰ ਅੱਲੇ ਹੱਥ ਨਾਲ ਚੱਕਦਾ, ਹੱਥ ਨਾਲ ਫੋਨ ਵੀਡੀਓ ਬਣਾਉਂਦਾ ਸੀ।
ਕੀ ਜੱਕ ਦਾ
ਟਾਇਰ ਹੋਰ ਕੀ। ਨਾ ਨਾ ਬੇ, ਝੂਠ ਨਹੀਂ ਵੀਰੇ, ਥੱਲੇ ਪਾ ਕੇ ਚੱਕਿਆ ਟਾਮੀ ਨਾਲ।
ਨਾਲ ਦਾ ਚੱਕਰ ਵਧਾ ਦੀ ਥ੍ਰੈਸ਼ਰ ਦੇ, ਠੀਕ ਹੈ?
ਠੀਕ ਆ,
ਸੈਲਫ ਮਾਰ ਕੇ ਗੇੜਾ ਪਾ ਦੇ ਬਾਬੇ ਦਾ ਨਾਂ ਲੈ ਕੇ, ਬਾਬੇ ਦਾ ਨਾਂ ਲੈ ਕੇ ਗੇੜਾ ਪਾ।
ਤੈਨੂੰ ਕੀ ਦੁੱਖ ਹੁਣ, ਗੇੜਾ ਕਢਾ ਦੇ ਲਿਆ ਕਿਵੇਂ। ਬਸ ਸੈਲਫ ਮਾਰ ਦਈਏ, ਉਹ ਡਨ ਆਪਣਾ ਉਹ ਸਾਰਾ ਕੰਮ ਹੋ ਗਿਆ ਮਸ਼ੀਨ ਦਾ। ਬੈਲਟਾਂ ਬੁਲਟਾਂ ਸਾਰੀਆਂ ਨਵੀਆਂ ਪਾਤੀਆਂ, ਬੈਲਟ ਵੀ ਨਹੀਂ ਪਾਤੀ ਆਹ ਵਾਲੀ ਗੇੜੇ ਵਾਲੀ ਚੱਕਰ ਹੋ ਗਈ। ਤੇ ਥ੍ਰੈਸ਼ਰ ਦੇ ਹਾਂਜੀ
ਅੰਦਰ ਪਤਾਸੇ ਪਿਆ, ਮੱਥਾ ਟੇਕ
ਬਸ ਠੀਕ ਆ, ਟੇਕ ਦਿੰਦਾ ਮੈਂ।
ਫਿਰ ਗੇੜਾ ਪਾ ਦੀ।
ਓਕੇ ਕਿਵੇਂ
ਬਸ ਸਾਰਾ ਕੁਝ ਓਕੇ ਆਣ।
ਓਕੇ ਕਰਤਾ ਬਸ। ਤੂੰ ਮੰਨ ਅੱਜ ਅੱਜ ਦਿਨੇ ਮੈਂ ਤਾਂ ਬਲੌਗ ਬਣਿਆ ਨਹੀਂ ਸੀ। ਮੈਂ ਅੱਜ ਮੈਂ ਰਬੜਾ ਏਡ ਯਾਰ ਸਾਰੀਆਂ ਨਵੀਆਂ ਪਾਈਆਂ ਬਈ ਆ ਸਾਰੀਆਂ, ਆਹ ਦੇਖ ਲਓ ਸਾਰੀਆਂ ਨਵੀਆਂ ਪਾਈਆਂ, ਇਹ ਵੀ ਨਵੀਆਂ ਪਾਈਆਂ।
ਰਬੜਾ ਰੂਬੜਾ ਸਾਰੀਆਂ ਪਾ ਦੀਆਂ, ਸਾਰਾ ਕੁਝ ਓਕੇ ਨਾ।
ਕੈਸਤੀ ਨਵੀਂ ਪਾਈ ਰਬੜ, ਕੈਸਤੀਆਂ ਵਾਲੀਆਂ, ਬੈੱਡ ਵਾਲੀਆਂ ਸਾਰੀਆਂ ਮੂਹਰੀਆਂ, ਬੈੱਡ ਵਾਲੇ ਮੂਹਰੇ।
ਸਾਰੀਆਂ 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 ਬੈੱਡ ਵਾਲੀਆਂ ਟੋਟਲ।
ਠੀਕ ਆ ਠੀਕ ਆ, ਸਾਰੀਆਂ ਬੈੱਡ ਨਵੇਂ ਪਾਤੀਆਂ। ਆਹ ਸਾਰੀਆਂ ਰਬੜਾਂ ਇੱਧਰੋਂ ਵੀ ਨਵੀਆਂ ਪਾਤੀਆਂ, ਆਹ ਵਾਲੀਆਂ ਥੱਲੇ ਵੀ ਨਵੀਆਂ ਪਾਤੀਆਂ ਕਸ਼ਤੀ ਵਾਲੀਆਂ। ਤੇ ਦੋਨੇ ਸਕਰੋਡ ਪਾਤੇ ਨੇ ਤਾਂ ਇਹਦੇ ਨਹੀਂ ਚ ਪਾਏ, ਇਹਦੇ ਇਹਦੇ ਪਏ ਆ ਨਵੇਂ ਸਕਰੋਡ, ਇਹਦੇ ਨਵੇਂ ਸਕਰੋਡ ਪਾਤੇ, ਤਾਂ ਵੀ ਪਾਤੇ, ਦਾਣੇ ਵਾਲੇ ਦੇ ਪਾਏ ਆ, ਫੂਸੇ ਵਾਲੇ ਦੇ ਨਹੀਂ ਪਾਏ ਆਪਾਂ।
ਤੇ ਬਾਕੀ ਸਾਰਾ ਕੰਮ ਆਪਣਾ ਇਹ ਡਨ ਆ। ਚੈਨ ਚੂਨ ਸਾਰੀਆਂ ਟਾਈਟ ਕਰਤੀਆਂ, ਨਹੀਂ ਢਿੱਲੀ ਪਈਆਂ, ਟਾਈਟ ਕਰਨਗੇ ਹਜੇ। ਚੱਲ ਮਾੜਾ ਮੋਟਾ ਕੰਮ ਰਹੀ ਜਾਂਦਾ ਸੀਜ਼ਨ 'ਚ ਇੱਕ ਨਿਬੜਦਾ ਚੱਲ ਪਿਆ ਆਪਣਾ। ਤੇ ਮੇ ਹੁਣ ਇਹਦਾ ਕੰਮ ਰਹਿ ਇਕੱਲਾ ਫੀਡਰ ਦਾ। ਸਾਫਟ ਆਪਾਂ ਬਈ ਸਾਈਜ਼ ਕਰਨ ਦਿੱਤਾ ਹੋਇਆ ਇੱਧਰਲਾ ਪੁਲੀ ਵਾਲਾ ਜਿਹੜਾ ਬੈਰਿੰਗ ਹੁੰਦਾ ਇੱਧਰਲੇ ਪਾਸੇ, ਉਹਦਾ ਸਾਈਜ਼ ਕਰਨ ਦਿੱਤਾ ਹੋਇਆ ਮੈਕਲਾਂ ਤੋਂ, ਆਪਾਂ ਉਹ ਵੀ ਲੈ ਕੇ ਆਉਣੀ ਆ। ਬਾਕੀ ਮੂਹਰੂ ਦਾ ਕੰਮ ਡਨ ਹੀ ਆ ਆਪਣਾ ਫੀਡਰ ਦਾ। ਸੁੱਚ ਲਾ ਦੀ ਅੱਛਾ, ਸੁੱਚ ਲਾ ਦੀ ਲੱਗੀ ਵਿੱਚ ਨਾ। ਤੇ ਮੱਥਾ ਟੇਕਦਾ ਚੱਲਦੇ ਆ ਨਾ, ਲੈਨੇ ਰੱਬ ਰੱਬ ਦਾ ਨਾਮ, ਮਾਰਦੇ ਸੈਲਫ। ਸਤਨਾਮ ਸ਼੍ਰੀ ਵਾਹਿਗੁਰੂ। ਲਾਈਟ ਨੂੰ ਕੁਛ ਨਹੀਂ ਆਉਂਦੀ, ਲਾਈਟ ਕੁਛ ਆਉਂਦੀ ਨਹੀਂ, ਲਾਈਟ ਨੂੰ ਕੁਛ ਵੀ ਨਹੀਂ ਇੱਥੇ ਆਉਂਦਾ। ਸ਼ੱਟ ਕਰਨ ਵਾਲਾ ਮੇਰੇ ਹਿਸਾਬ ਨਾਲ ਇੱਧਰ ਯਾਰ, ਲਾਈਟ ਨੂੰ ਕੁਛ ਨਹੀਂ ਇੱਧਰ ਆਉਂਦੀ, ਆਉਂਦੀ ਆ ਚੱਲਦੀ ਆ। ਮੈਂ ਗੇੜਾ ਪਾਉਣ ਲੱਗਿਆ, ਮੈਂ ਆ ਕਟਰ ਬਾਵੜਾ ਪਹਿਲਾਂ ਚੱਕਿਆ ਪਿਆਗਾ ਗੇੜਾ। ਸਤਨਾਮ ਸ਼੍ਰੀ ਵਾਹਿਗੁਰੂ। ਬਾਸਕਟ ਲਾ ਦਈਏ। ਆ ਕੋ ਨਿਕਲਿਆ ਹੁਣ ਤੇਲ ਬਾਹਰ, ਤੇਲ ਨਵਾਂ ਲਿਆਂਦਾ ਜੇ ਵੀ ਤੇਲ ਮੈਂ ਸਪੈਸ਼ਲੀ ਲਿਆਂਦਾ ਨਵਾਂ ਮਾਰਨ ਵਾਸਤੇ ਹੈ। ਚਾ
ਹਾਂ, ਸਪੈਸ਼ਲ।
ਉਹ ਕਿੱਥੇ ਆ ਕੁੱਪੀ ਜੀ?
ਕੁੱਪੀ ਦਾ ਇਹਦੇ ਚ ਲੋਟ।
ਇਹਦੇ ਨਾਲ ਲੋਟ ਓਕੇ ਆ, ਤਾਂ ਮਾਰਿਆ ਜਾ ਕੇ ਹੁਣ।